ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Azz News twenty four ਤੇ ਮੈਂ ਤੁਹਾਡੇ ਨਾਲ ਜਸਵਿੰਦਰ ਬੋਪਰ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਦੇ ਪਿੰਡਾਂ ਨੂੰ ਲਗਾਤਾਰ ਜੋ ਕਿ ਵੱਖ-ਵੱਖ ਕੰਮਾਂ ਦੇ ਲਈ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਨੇ, ਉੱਥੇ ਹੀ ਅੱਜ ਜਲਾਲਾਬਾਦ ਹਲਕੇ ਦੀ ਜੇਕਰ ਗੱਲ ਕਰੀਏ ਤਾਂ ਜਲਾਲਾਬਾਦ ਹਲਕੇ ਦੇ ਵਿੱਚ ਹਲਕਾ ਵਿਧਾਇਕ ਜਗਦੀਪ ਕੰਬੋਜ਼ ਗੋਲਡੀ ਵੱਲੋਂ ਹਲਕੇ ਦੇ ਪੰਜ ਪਿੰਡਾਂ ਦੇ ਵਿੱਚ ਵੱਖ-ਵੱਖ ਕੰਮਾਂ ਦੇ ਲਈ ਜੋ ਕਿ ਉਦਘਾਟਨ ਕੀਤਾ ਗਿਆ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਪੱਕਾ ਕਾਲੇ ਵਾਲਾ ਵਿਖੇ ਖਾਲ ਦਾ ਉਦਘਾਟਨ ਕੀਤਾ ਗਿਆ, ਲੱਧੂਵਾਲਾ ਉਤਾੜ ਵਿਖੇ ਵੀ ਖਾਲ ਦਾ ਉਦਘਾਟਨ ਕੀਤਾ ਗਿਆ, ਮੀਨਿਆਂ ਵਾਲਾ ਵਿਖੇ ਜੋ ਕਿ ਕਾਫੀ ਟਾਈਮ ਤੋਂ ਸਮੱਸਿਆ ਆ ਰਹੀ ਸੀ ਬੱਚਿਆਂ ਦੇ ਖੇਡ ਦੇ ਮੈਦਾਨ ਦੀ, ਤਾਂ ਉੱਥੇ ਬੱਚਿਆਂ ਦੇ ਖੇਡਣ ਲਈ ਪਲੇਗਰਾਊਂਡ ਦਾ ਉਦਘਾਟਨ ਕੀਤਾ ਗਿਆ। ਚੱਕ ਪੱਖੀ ਵਿਖੇ ਵੀ ਕਾਫੀ ਲੰਬੇ ਸਮੇਂ ਤੋਂ ਜੋ ਕਿ ਬੱਚਿਆਂ ਦੇ ਖੇਡਣ ਦੇ ਲਈ ਜੋ ਮੈਦਾਨ ਨਹੀਂ ਸੀ ਪਿੰਡ ਦੇ ਵਿੱਚ, ਉਸ ਦੀ ਦਿੱਕਤ ਆ ਰਹੀ ਸੀ, ਤਾਂ ਅੱਜ ਹਲਕਾ ਵਿਧਾਇਕ ਵੱਲੋਂ ਬੱਚਿਆਂ ਦੇ ਖੇਡ ਮੈਦਾਨ ਦਾ ਉਦਘਾਟਨ ਕੀਤਾ ਗਿਆ। ਪਿੰਡ ਨੁਕੇਰੀਆਂ ਦੀ ਜੇਕਰ ਗੱਲ ਕਰੀਏ ਤਾਂ ਨੁਕੇਰੀਆਂ ਪਿੰਡ ਦੇ ਵਿੱਚ ਖਾਲ ਅਤੇ ਇੰਟਰਲੋਕ ਦਾ ਉਦਘਾਟਨ ਕੀਤਾ ਗਿਆ। ਉੱਥੇ ਹੀ ਪਿੰਡ ਵਾਸੀਆਂ ਵੱਲੋਂ ਐਮ ਐਲ ਏ ਦਾ ਭਰਵਾਂ ਸਵਾਗਤ ਵੀ ਕੀਤਾ ਗਿਆ ਬੈਂਡ ਵਾਜੇ ਦੇ ਨਾਲ।
ਪੱਕੇ ਕਾਲੇ ਵਾਲੇ ਪਿੰਡ ਸੀ ਜਿਹੜਾ, ਉੱਥੋਂ ਅਸੀਂ ਕਮਿਊਨਿਟੀ ਹੈਲਥ ਸੈਂਟਰ ਉਹ ਸੀ, ਉਹਦਾ ਉਦਘਾਟਨ ਕਰਿਆ ਉਸ ਤੋਂ ਬਾਅਦ ਲੱਧੂ ਵਾਲੇ ਜਿਹੜੇ ਸਾਡੇ ਖਾਲੇ ਸੀ ਉਹਨਾਂ ਦਾ ਸੀ, ਫਿਰ ਅਸੀਂ ਮੀਨੀ ਵਾਲੇ ਪਿੰਡ 'ਚ ਇੱਕ ਸਾਡਾ ਸਟੇਡੀਅਮ ਤਿਆਰ ਕਰਿਆ ਉਹਦਾ ਸੀ।
ਜੀ।
ਹੁਣ ਅਸੀਂ ਚੱਕ ਪੱਖੀ ਪਹੁੰਚੇ ਹਾਂ, ਜਿੱਥੇ ਬੜੀ ਪੁਰਾਣੀ ਮੰਗ ਸੀ ਇਹਨਾਂ ਦੇ ਸਟੇਡੀਅਮ ਦੀ, ਸੋ ਇਹਨਾਂ ਨੂੰ ਅੱਜ ਉਹਦਾ ਉਦਘਾਟਨ ਕਰਕੇ ਹੁਣ ਅਸੀਂ ਅਗਲੇ ਪਿੰਡ ਨਕੇਰੀਆਂ ਜਾਣਾ ਤੇ ਇਸੇ ਤਰ੍ਹਾਂ ਡਿਵੈਲਪਮੈਂਟ ਦੇ ਕੰਮ ਹੁਣ ਜ਼ੋਰ ਫੜ ਚੁੱਕੇ ਨੇ ਔਰ ਵਾਹਿਗੁਰੂ ਤਰੱਕੀਆਂ ਬਖਸ਼ੇ।
ਜੀ। ਜੀ।
ਜੋ ਸਰਕਾਰ ਦਾ ਟੀਚਾ ਵੀ ਸਾਡੇ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਬਚੇ, ਤਾਂ ਸਿਰਫ ਸਾਨੂੰ ਸਾਡੇ ਗਰਾਊਂਡ ਤੇ ਉਹਦਾ ਤਰੀਕਾ ਹੀ ਬਚਾ ਸਕਦੇ, ਕਿਉਂਕਿ ਨਵੀਂ ਪੀੜ੍ਹੀ ਨੂੰ ਕਿਸੇ ਕੰਮ ਲਾਈਏ ਔਰ ਸਪੋਰਟਸ ਐਕਟੀਵਿਟੀ 'ਚ ਹੋਰ ਅੱਗੇ ਵਧਣ, ਕਿਉਂਕਿ ਜਿਹੜਾ ਸਾਡਾ ਪੰਜਾਬ ਦਾ ਪੁਰਾਣਾ ਕਿੱਤਾ ਸੀ ਕਬੱਡੀ, ਖੋ ਖੋ, ਸਾਡੀ ਗਾਇਬ ਹੋ ਗਈ ਸੀ।
ਜੀ,
ਹੁਣ ਅਸੀਂ ਵਾਲੀਬਾਲ, ਕਬੱਡੀ ਤੇ ਖੋ ਖੋ ਸਾਰੇ ਗਰਾਊਂਡ ਅਸੀਂ ਦੁਬਾਰਾ ਬਣਾਏ।
ਇੱਕ ਐਮਐਲਏ ਸਾਹਿਬ, ਇਹਨਾਂ ਪਿੰਡਾਂ ਦੇ ਵਿੱਚ ਜੇਕਰ ਗੱਲ ਕਰੀਏ, ਅੱਗੇ ਮੀਨੇ ਵਾਲੇ ਪਿੰਡ ਦਾ ਤੁਸੀਂ ਜ਼ਿਕਰ ਕੀਤਾ, ਮੀਨੇ ਵਾਲੇ ਪਿੰਡ ਦੇ ਨਹਿਰ ਤੋਂ ਪਾਣੀ ਭਰ ਕੇ ਲੋਕ ਪਿੰਡਾਂ ਦੇ ਵਿੱਚ ਲਿਜਾਂਦੇ ਨੇ ਤੇ ਉਹ ਪਾਣੀ ਵਿਕਦਾ ਵੀ ਹੈ, ਤਾਂ ਸਭ ਤੋਂ ਵੱਡੀ ਸਮੱਸਿਆ ਹੀ ਹੈ ਪਾਣੀ ਦੀ, ਤੇ ਉਹਦਾ ਹੱਲ ਕਦੋਂ ਤੱਕ ਕੀਤਾ ਜਾਏਗਾ?
ਬਿਲਕੁਲ। ਆ ਉਹ ਅਸੀਂ ਧੰਨਵਾਦੀ ਹਾਂ ਸਾਡੇ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਘੱਟਿਆਂ ਲਈ ਇੱਕ ਪਲਾਂਟ ਲੱਗ ਰਿਹਾ, ਤਕਰੀਬਨ ਚਾਰ ਸੌ ਕਰੋੜ ਦੇ ਉੱਪਰ ਦਾ ਉਹ ਪਲਾਂਟ ਹੈ। ਉਹ ਪਲਾਂਟ ਦਸੰਬਰ ਦੋ ਹਜ਼ਾਰ ਚੌਵੀ ਚ ਕੰਪਲੀਟ ਹੋ ਜਾਣਾ। ਉਸ ਤੋਂ ਬਾਅਦ ਹਰ ਦੋ ਸੌ ਬਾਈ ਤੇਈ ਪਿੰਡਾਂ 'ਚ ਟੋਟਲ ਪਾਣੀ ਉੱਥੋਂ ਜਾਣਾ ਹਰ ਪਿੰਡ 'ਚ ਪੀਣ ਵਾਲਾ ਚੰਗਾ ਪਾਣੀ ਉੱਥੋਂ ਪਿਊਰੀਫਾਈ ਹੋ ਕੇ ਪਾਈਪਲਾਈਨ ਅਸੀਂ ਆਲਰੇਡੀ ਵਿਛ ਗਈ ਹੈ ਸਾਰੀ, ਔਰ ਉਹਦਾ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ।
ਜੀ।
ਜੋ ਬੈਸਟ ਵੇ ਜਲਦੀ ਤੋਂ ਜਲਦੀ ਹੋਏਗਾ ਔਰ ਪੀਣ ਵਾਲਾ ਪਾਣੀ ਹਰ ਘਰ ਤੱਕ ਨਹਿਰੀ ਪਾਣੀ ਪਿਊਰੀਫਾਈ ਕਰਕੇ ਦਿਆਂਗੇ, ਤਾਂ ਕਿ ਸਾਨੂੰ ਬਿਮਾਰੀਆਂ ਤੋਂ ਤੇ ਸਾਨੂੰ ਕਿਸੇ ਦੀ ਗੁਲਾਮੀ ਤੇ ਪੈਸੇ ਦੇ ਕੇ ਪਾਣੀ ਮੁੱਲ ਨਾ ਖਰੀਦਣਾ ਪਵੇ, ਉਹਦੇ ਤੋਂ ਛੁਟਕਾਰਾ ਮਿਲੇ।
ਜੀ।
ਸਰ, ਸਿੱਖਿਆ ਤੇ ਸੌਰੀ, ਇੱਕ ਮਿੰਟ।
ਨਵੀਂ ਬਣਾਈ ਹੈ, ਇੱਕ ਵਾਰੀ ਵੇਖ ਕੇ ਆਇਓ।
ਜੀ।
ਉਸੇ ਤਰਜ਼ ਤੇ ਜਿਵੇਂ ਸਾਡੇ ਆਮ ਆਦਮੀ ਕਲੀਨਿਕ ਬਣੇ ਹੈ, ਉਸੇ ਤਰਜ਼ ਤੇ ਅਸੀਂ ਉਹ ਡਿਵੈਲਪਮੈਂਟ ਕਰਨ ਜਾ ਰਹੇ ਹਾਂ।
ਜੀ।
ਪੁਰਾਣੀ ਕੋਈ ਵੀ ਬਿਲਡਿੰਗ ਅਸੀਂ ਨਹੀਂ ਜਿਹੜੀ ਖਰਾਬ ਰਹਿ ਜੂਗੀ, ਅਸੀਂ ਉਹਨੂੰ ਮੁਰੰਮਤ ਕਰੀਏ, ਕਿਸੇ ਤਰੀਕੇ ਹੋਰ ਕੰਮ ਲਈਏ, ਉਹ ਬਿਲਕੁਲ ਕੰਮ ਲਵਾਂਗੇ, ਕਿਉਂਕਿ ਸਰਕਾਰ ਦਾ ਪੈਸਾ ਲੱਗਿਆ ਹੈ।
ਜੀ।
ਉਸ ਕਰਕੇ ਅਸੀਂ ਉਹਨਾਂ ਨੂੰ ਨਵੀਆਂ ਤਿਆਰ ਕਰਕੇ ਹੋਰ ਜੋ ਡਿਵੈਲਪਮੈਂਟ ਕਰ ਸਕਦੇ ਹਾਂ, ਬਿਲਕੁਲ ਕਰੋ। ਜਿਹੜੀ ਸਕੂਲ ਐਜੂਕੇਸ਼ਨ ਦੀ ਗੱਲ ਹੈ, ਸਕੂਲ 'ਚ ਤਾਂ ਤੁਸੀਂ ਜਲਾਲਾਬਾਦ ਦੀ ਹਿਸਟਰੀ ਦੇ ਵਿੱਚ ਸਤੱਤਰ ਸਾਲਾਂ 'ਚ ਕਦੇ ਇੰਨਾ ਫੰਡ ਨਹੀਂ ਆਇਆ ਜਿੰਨਾ ਪੌਣੇ ਦੋ ਸਾਲਾਂ 'ਚ ਤਕਰੀਬਨ ਪੰਜਾਹ ਕਰੋੜ ਰੁਪਏ ਤੋਂ ਜ਼ਿਆਦਾ ਫੰਡ ਸਕੂਲਾਂ 'ਚ ਡਿਵੈਲਪਮੈਂਟ ਲਈ ਆਇਆ ਹੈ। ਹਾਲੇ ਕੱਲ੍ਹ ਹੀ ਮੇਰੇ ਕੋਲ ਲਿਸਟ ਆਈ ਹੈ, ਢਾਈ ਕਰੋੜ ਰੁਪਏ ਸਾਡੇ ਕੋਲ ਹੋਰ ਆਇਆ। ਇੱਕ ਸੌ ਪੰਤਾਲੀ ਕਮਰੇ ਆਏ ਅਲੱਗ-ਅਲੱਗ ਸਕੂਲਾਂ 'ਚ ਔਰ ਟਾਇਲਟਸ ਦੇ ਜਿਹੜੇ ਉਹ ਕਮਰੇ ਉਹ ਅੱਡ ਆਏ। ਛੱਤੀ ਕਰੋੜ ਚਾਲੀ ਲੱਖ ਰੁਪਇਆ ਸਾਡੇ ਕੋਲ ਪਿਛਲੇ ਮਹੀਨੇ ਮੁੱਖ ਮੰਤਰੀ ਸਾਹਿਬ ਤੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ ਪੰਜਾਬ ਦੀ ਡਿਵੈਲਪਮੈਂਟ ਲਈ ਜਲਾਲਾਬਾਦ ਦੇ ਲਈ ਦਿੱਤਾ ਹੈ। ਸਾਢੇ ਚਾਰ ਕਰੋੜ ਰੁਪਇਆ ਤਕਰੀਬਨ ਚਾਰ ਦੀਵਾਰੀ ਦੇ ਸਕੂਲਾਂ ਦਾ ਹੈ ਔਰ ਅਹ, ਜਿਹੜੇ ਡਿਫਰੈਂਟ ਸ਼ੈੱਡ ਹੈ, ਜਿਹੜੇ ਕਿਚਨ ਸ਼ੈੱਡ ਹੈ, ਉਹ ਹੈ। ਹੌਲੀ ਹੌਲੀ ਜਿਹੜੀ ਜਿਹੜੀ ਹੋਰ ਡਿਮਾਂਡ ਹੈ ਤਾਂ ਉਹ ਬੜੀ ਜਲਦੀ ਪੂਰੀ ਕੀਤੀ ਜਾਊਗੀ। ਐਜੂਕੇਸ਼ਨ, ਹੈਲਥ 'ਚ ਕੋਈ ਕੰਪਰੋਮਾਈਜ਼ ਨਹੀਂ, ਸਰਕਾਰ ਦਾ ਪਹਿਲਾ ਟੀਚਾ ਹੈ। ਜੇ ਪੜ੍ਹਾਈ ਬੱਚਿਆਂ ਦੀ ਜ਼ਿੰਦਗੀ ਬਣਾ ਦੂਗੀ ਤਾਂ ਜ਼ਿੰਦਗੀ 'ਚ ਉਹਨਾਂ ਨੂੰ ਕਿਸੇ ਤੋਂ ਨਰੇਗਾ 'ਚ ਜਾਂ ਕਿਸੇ ਦੀ ਗੁਲਾਮੀ ਕਰਨ ਦੀ ਲੋੜ ਨਹੀਂ। ਹਾਂ, ਹੈਲਥ, ਜਿਹੜਾ ਬਜ਼ੁਰਗ ਹੈ ਸਾਡਾ, ਬਿਮਾਰੀ ਕਦੇ ਨਾ ਕਦੇ ਕਿਸੇ ਨੂੰ ਆ ਹੀ ਜਾਂਦੀ ਹੈ, ਉਹਨਾਂ ਦੀ ਸੁਰੱਖਿਆ, ਸਿਹਤ ਸੁਰੱਖਿਆ ਲਈ ਜੋ ਚੰਗਾ ਕੰਮ ਸਰਕਾਰ ਕਰਨ ਜਾ ਰਹੀ ਹੈ ਉਹ ਇਹੀ ਹੈ ਵੀ ਉਹਨਾਂ ਨੂੰ ਪ੍ਰਾਇਰਟੀ ਦੇ ਆਧਾਰ ਤੇ ਜੇ ਫਸਟ ਏਡ ਕਿਸੇ ਨੂੰ ਮਿਲ ਜੇ ਤਾਂ ਉਹਨਾਂ ਨੂੰ ਵੱਡੀ ਬਿਮਾਰੀ ਤੋਂ ਨਿਜਾਤ ਮਿਲ ਸਕਦੀ।
ਧੰਨਵਾਦੀ ਅਸੀਂ ਐਮਐਲਏ ਸਾਹਿਬ ਦਾ।
ਜੀ।
ਫਿਰ ਚੌਵੀ ਲੱਖ ਰੁਪਈਆ ਸਾਨੂੰ ਇਹਨਾਂ ਨੇ ਵਿੱਚ ਗਰਾਊਂਡ ਵਾਸਤੇ ਦਿੱਤਾ।
ਜੀ।
ਵਾਲੀਬਾਲ ਦਾ ਗਰਾਊਂਡ ਤੇ ਬਾਸਕਟਬਾਲ, ਬੈਡਮਿੰਟਨ ਬਾਲ, ਸਾਰੇ ਗਰਾਊਂਡ ਇਹ ਬਣਨਗੇ ਇੱਥੇ। ਤੇ ਬਾਕੀ ਪਹਿਲਾਂ ਵੀ ਇਹਨਾਂ ਨੇ ਸਾਡੇ ਪੰਜਾਹ ਲੱਖ ਰੁਪਈਆ ਮੰਡੀ, ਦਾਣਾ ਮੰਡੀ ਦਾ ਦਿੱਤਾ ਸੀ ਤੇ ਚਾਰ ਲੱਖ ਸਕੂਲ ਦਾ, ਮਿਡਲ ਸਕੂਲ ਦੇ ਪਾਰਕ ਦਾ ਉਹ ਵੀ ਬਣਾਇਆ। ਘੱਟੋ ਘੱਟ ਅੱਸੀ ਲੱਖ ਰੁਪਈਆ ਦਾ ਇਹਨਾਂ ਸਾਨੂੰ ਇਹ ਤੋਂ ਪਹਿਲਾਂ ਦੇ ਚੁੱਕੇ ਸਾਡੇ ਪਿੰਡ ਨੂੰ।
ਪਿੰਡ ਨੂੰ ਮਿਲ ਚੁੱਕਿਆ?
ਹਾਂ, ਮਿਲ ਚੁੱਕਿਆ ਜੀ।
ਡੇਢ ਸਾਲ ਦੇ ਵਿੱਚ?
ਹਾਂਜੀ।